ਸਤਿ ਸ਼੍ਰੀ ਅਕਾਲ ਜੀ, Tokra Tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੰਜਾਬ ਕੀ, ਪੰਜਾਬ ਤੋਂ ਬਾਹਰ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਚਾਹੇ ਉਹ ਯੂਪੀ ਹੈ, ਚਾਹੇ ਬਿਹਾਰ ਆ, ਚਾਹੇ ਉੱਤਰਾਖੰਡ ਆ, ਚਾਹੇ ਦਿੱਲੀ ਆ, ਜਿੱਥੇ ਵੀ ਪੰਜਾਬੀ ਰਹਿੰਦੇ ਆ, ਇੱਕੋ ਹੋੜ ਆ, ਕਿੱਥੇ ਜਾਣਾ? ਕੈਨੇਡਾ। ਉਹ ਜਾਣ ਵਾਸਤੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਦੇ ਹਾਂ, ਏਜੰਟਾਂ ਤੋਂ ਠੱਗੀ ਵੀ ਮਰਵਾਉਂਦੇ ਹਾਂ। ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਦੱਸਣ ਦੀ ਲੋੜ ਤਾਂ ਨਹੀਂ ਹੈਗੀ, ਇੱਕ ਨੌਜਵਾਨ ਦਾੜੀ ਨੂੰ ਕਿੱਦਾਂ ਕਰਕੇ ਕੈਨੇਡਾ ਪਹੁੰਚਣ ਦੀ ਤਿਆਰੀ ਕਰ ਰਿਹਾ ਸੀ ਤੇ ਫੜਿਆ ਗਿਆ ਏਅਰਪੋਰਟ ਤੇ। ਭਾਈ ਸਵਾਗਤ ਹੈ ਜੀ।
Thank you ਵੀਰੇ, thank you. Sorry uncle, ਵੱਡੇ ਵੀਰੇ।
ਅੱਛਾ, ਹੁਣ ਮੈਂ ਤੁਹਾਨੂੰ ਅੰਕਲ ਕਵਾਂ ਕਿ ਮੈਂ ਵੀਰਾ ਕਵਾਂ?
ਤੁਸੀਂ ਅੰਕਲ, ਮਤਲਬ ਤੁਸੀਂ ਵੱਡੇ ਵੀਰੇ, ਤੁਸੀਂ ਮੈਨੂੰ ਭਾਜੀ ਕਹਿ ਲਓ।
ਭਾਜੀ ਕਹਿ ਲਓ। ਅੱਛਾ, ਇਹ ਕੀ ਕਾਰਨ ਪੈ ਗਿਆ ਕਿ ਐਡਾ ਤੁਸੀਂ ਰਫੜ ਲੈ ਲਿਆ ਕਿ ਮੈਂ ਜਿਹੜਾ ਆ ਬਾਹਰ ਜਾਣ ਵਾਸਤੇ? ਇਹ ਇੱਕ ਨੌਜਵਾਨ ਆ, ਨੌਜਵਾਨ ਤਾਂ ਜਦੋਂ ਉਹਦੇ ਇੱਕ ਚਿੱਟਾ ਵਾਲ ਆਉਂਦਾ ਨਾ, ਇੱਕ ਚਿੱਟਾ ਵਾਲ ਆਉਂਦਾ ਤੇ ਉਹ ਟੈਨਸ਼ਨ 'ਚ ਪੈ ਜਾਂਦਾ। ਹਾਂਜੀ।
ਨਹੀਂ ਵੀਰ ਜੀ, ਪ੍ਰੋਬਲਮ ਇਹ ਹੋ ਗਈ ਸੀਗੀ ਵੀ ਮੇਰੇ ਨਾਲ ਨਾ ਕੋਈ ਵਿਆਹ ਨਹੀਂ ਸੀ ਕਰਾ ਰਿਹਾ, ਫਿਰ ਸਪਾਊਸ ਵੀਜ਼ਾ ਤਾਂ ਲੱਗਣਾ ਹੀ ਨਹੀਂ ਸੀਗਾ।
ਹੂੰ
ਫਿਰ ਆਈਲੈਟਸ ਦਾ ਵੀ ਬਹੁਤ ਵਾਰ ਕੀਤਾ ਅਤੇ ਉਹ ਵੀ ਨਹੀਂ ਹੋਇਆ।
ਹੂੰ
ਅਤੇ ਫਿਰ ਮੈਂ ਸੋਚਿਆ ਵੀ ਮੈਂ ਜਾਵਾਂ ਹੀ ਨਾ। ਫਿਰ ਰਾਤ ਨੂੰ ਸੁਪਨਾ ਆਇਆ ਅਤੇ ਸਵੇਰੇ ਮੈਂ ਏਅਰਪੋਰਟ 'ਤੇ ਸੀਗਾ।
ਰਾਤ ਨੂੰ ਸੁਪਨਾ। ਅੱਛਾ, ਫਿਰ ਮਤਲਬ ਜਿਹੜਾ ਪਾਸਪੋਰਟ ਆ ਤੁਹਾਡਾ, ਇਹ ਤੁਸੀਂ ਡੁਪਲੀਕੇਟ ਬਣਵਾਇਆ?
ਡੁਪਲੀਕੇਟ ਨਹੀਂ, ਮੈਂ ਸਨੈਪਚੈਟ 'ਤੇ ਫਿਲਟਰ ਲਾਉਂਦਾ ਸੀਗਾ ਬਜ਼ੁਰਗਾਂ ਵਾਲੇ, ਅਤੇ ਉੱਥੋਂ ਆਈਡੀਆ ਆਇਆ ਵੀਰੇ, ਫਿਰ ਮੈਂ ਇਹ ਕਰ ਲਿਆ ਜੀ।
ਹੂੰ ਇਹ ਕਰ ਲਿਆ। ਅੱਛਾ, ਇਹ ਮਤਲਬ ਤੁਸੀਂ, ਮੈਂ ਉਹੀ ਗੱਲ ਕਰਦਾ ਕਿ ਨੌਜਵਾਨ ਦੇ ਇੱਕ ਚਿੱਟਾ ਵਾਲ ਆ ਜਾਏ ਨਾ, ਜਦੋਂ ਇੱਕ ਚਿੱਟਾ ਵਾਲ ਆ ਜਾਏ ਉਹ ਟੈਨਸ਼ਨ 'ਚ ਪੈ ਜਾਂਦਾ, ਤੇ ਤੁਸੀਂ ਸਾਰੀ ਚਿੱਟੀ ਦਾੜੀ ਕਰਕੇ।
ਨਹੀਂ ਵੀਰੇ, ਉਹ ਗੱਲ ਇਸ ਤਰ੍ਹਾਂ ਸੀਗੀ, ਮੇਰੇ ਮਾਸੀ ਜੀ ਨਾ ਮੈਨੂੰ ਕਹਿੰਦੇ ਹੁੰਦੇ ਸੀ, ਤੇਰੇ ਨਾ ਤੂੰ ਜਮੇ ਹੀ ਆਪਣੇ ਮਾਸੜ ਜੀ ਵਰਗਾ ਲੱਗਦਾ।
ਹਾਂ
ਮਾਸੜ ਜੀ ਉਹਨਾਂ ਨੂੰ ਗੁਜ਼ਰੇ ਕਾਫੀ ਸਮਾਂ ਹੋ ਗਿਆ, ਅਤੇ ਮੈਂ ਮਾਸੜ ਜੀ ਨੂੰ ਜਿੰਦਾ ਰੱਖਣਾ ਚਾਹੁੰਦਾ ਸੀਗਾ, ਹੋਰ ਮੈਂ ਕੁਛ ਨਹੀਂ।
ਹਾਂ ਨਹੀਂ, ਮਾਸੜ ਜੀ ਨੇ ਜਿੰਦਾ ਰੱਖਣਾ ਚਾਹੁੰਦੇ, ਪਰ ਮੈਂ ਇੱਕ ਗੱਲ ਮੇਰੇ ਦਿਮਾਗ 'ਚ ਵੀ ਆਉਂਦੀ ਕਿ ਜੇ ਤੁਹਾਡੀ ਸ਼ਕਲ ਮਾਸੜ ਜੀ ਨਾਲ ਮਿਲਦੀ ਆ ਤੇ ਲੜਾਈ ਨਹੀਂ ਹੋਈ ਕਦੇ ਘਰੇ?
ਹਾਂਜੀ। ਨਹੀਂ, ਮੈਂ ਤਾਂ ਬਹੁਤ ਲਾਡਲਾ ਜੀ ਸਾਰਿਆਂ ਦਾ।
ਠੀਕ ਠੀਕ ਹੈ।
ਮੈਂ ਮਾਸੀ ਘਰੇ ਵੀ ਮਤਲਬ ਪੰਦਰਾਂ ਦਿਨ ਮਾਸੀ ਘਰੇ ਹੁੰਦੇ ਆ ਅਤੇ ਜਿਹੜਾ ਪੰਦਰਾਂ ਦਿਨ ਮੈਂ ਆਪਣੇ ਘਰੇ ਹੁੰਦਾ ਜੀ, ਕਿਉਂਕਿ ਮੰਮੀ ਡੈਡੀ ਨੂੰ ਮਾਸੜ ਮਾਸੜ ਜੀ ਮਾਸੀ ਜੀ ਕਹਿੰਦਾ ਜੀ।
ਹੂੰ ਆਪਣੇ ਘਰੇ ਪਰ ਉਹ ਅੱਛਾ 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 ਅੱਛਾ, ਮੈਂ ਭਾਜੀ ਕੁਝ ਹੋਰ ਲੈ ਗਿਆ ਸੀ, ਚਲੋ ਮੈਂ ਮਾਫੀ ਮੰਗਦਾ ਇਸ ਵਾਸਤੇ।
ਹਾਂਜੀ। ਅੱਛਾ, ਹਾਂਜੀ ਜੀ।
ਅੱਛਾ, ਕੀ ਕੀੜਾ ਕੀ ਅੰਦਰ ਐਸਾ ਕੀ ਕੀੜਾ ਕੀ ਮੈਂ ਕੈਨੇਡਾ ਦਾ ਕੀ ਕੀੜਾ ਅੰਦਰ?
ਨਹੀਂ, ਜਿਵੇਂ ਤੁਹਾਨੂੰ ਦੱਸਿਆ, ਮਾਸੀ ਜੀ ਹਮੇਸ਼ਾ ਕਹਿੰਦੇ ਸੀ ਤੂੰ ਕੁਛ ਵੀ ਕਰ ਸਕਦਾ। ਫਿਰ ਮੈਂ ਕਿਹਾ ਮੈਂ ਫੱਟੇ ਚੱਕ ਦੇਣੇ, ਜਿਵੇਂ ਤੁਸੀਂ ਕਿਹਾ ਵੀ ਫੱਟੇ ਚੱਕ ਤੇ, ਅਤੇ ਮੈਂ ਉੱਦਾਂ ਤਾਂ ਨਹੀਂ ਫੱਟੇ ਚੱਕੇ ਵੀਰੇ, ਕਿਉਂਕਿ ਹੱਥ ਛਿਲਤ ਵੀ ਲੱਗ ਸਕਦੀ ਹੈ, ਪਰ ਮੈਂ ਫਿਰ ਇੱਦਾਂ ਕੀਤਾ ਜੀ।
ਹੂੰ ਹੂੰ
ਅਤੇ ਪਰ ਮੈਂ ਜਿਵੇਂ ਹੁਣ ਜਦੋਂ ਐਂਟਰੀ ਕੀਤਾ, ਮੈਂ ਕਿਹਾ ਮੇਰਾ ਸਿਰ ਦੁਖਦਾ, ਮੈਨੂੰ ਵੀਲ ਚੇਅਰ ਦੇ ਦਿਓ।
ਹੂੰ ਹੂੰ
ਉੱਥੇ ਫਿਰ ਉਹਨਾਂ ਨੂੰ ਥੋੜ੍ਹਾ ਸ਼ੱਕ ਹੋ ਗਿਆ।
ਹਾਂ, ਉਸੇ ਸ਼ੱਕ ਹੋ ਗਿਆ। ਤੁਸੀਂ ਉਹ ਮੈਂ ਦੇਖੀ ਵੀਡੀਓ ਦੇ ਵਿੱਚ ਤੁਸੀਂ ਐ ਵੀਲ ਚੇਅਰ ਤੇ ਜਾ ਰਹੇ ਹੋ, ਪਰ ਉਹੀ ਤਾਂ ਗੱਲ ਹੈ ਕਿ ਤੁਸੀਂ ਫੱਟੇ ਚੱਕਣ ਦੀ ਗੱਲ ਕੀਤੀ ਕਿ ਤੁਸੀਂ ਫੱਟੇ ਚੱਕੇ, ਤੁਸੀਂ ਨਹੀਂ ਚੱਕੇ, ਸ਼ਟਰਿੰਗ ਦਾ ਕੰਮ ਵੀ ਤੁਹਾਡਾ ਹੈਗਾ, ਗੱਲ ਸੱਚੀ।
ਨਹੀਂ ਨਹੀਂ, ਉਹ ਤਾਂ ਉੱਥੇ ਜਦੋਂ ਸਵਾਲ ਜਵਾਬ ਹੋਏ ਨਾ ਮੇਰੇ ਨਾਲ, ਅਤੇ ਉੱਥੇ ਮੈਂ ਫਸ ਗਿਆ ਜੀ, ਕਿਉਂਕਿ ਉਹ ਇਮੀਗ੍ਰੇਸ਼ਨ ਵਾਲੇ ਫਿਰ ਪੁੱਛਦੇ ਨੇ, ਅਤੇ ਉਹ ਉੱਥੇ ਕੋਈ ਜੋਨੀ ਜੋਨੀ, ਮੈਂ ਇੱਕਦਮ ਬੋਲਿਆ ਜੈਸ ਪਾਪਾ, ਅਤੇ ਉੱਥੇ
ਹੂੰ ਹੂੰ ਅੱਛਾ, ਤੁਸੀਂ ਉਹਨਾਂ ਨੇ ਕਿਹਾ ਕਿ ਜਿਹੜਾ ਪਾਪਾ ਖੁਦ ਕਹਿ ਰਿਹਾ ਉਹ ਬਜ਼ੁਰਗ ਨਹੀਂ ਹੋ ਸਕਦਾ।
ਉਹ ਬਜ਼ੁਰਗ ਨਹੀਂ ਹੋ ਸਕਦਾ। ਮੈਂ ਉਹਨਾਂ ਨੂੰ ਕਿੰਨੀ ਵਾਰ ਕਿਹਾ ਵੀ ਅਨਮੈਰਿਡ ਹੈ ਜੀ, ਅਨਮੈਰਿਡ ਹੈ ਜੀ, ਅਤੇ ਪਰ ਉਹ ਜੁਆਇੰਟ ਅਕਾਊਂਟ ਖੁੱਲ੍ਹਾਇਆ ਨਾ ਮੰਮੀ ਡੈਡੀ ਨੇ, ਅਤੇ ਫਿਰ ਉਹ ਫੜਿਆ ਗਿਆ ਜੀ ਮੈਂ।
ਹੂੰ ਹੂੰ ਪੜਿਆ ਗਿਆ। ਅੱਛਾ, ਇਹ ਜਿਹੜੇ ਪਾਸਪੋਰਟ ਇੱਕ ਜਿਹੜਾ ਇੱਕ ਇੱਕ ਸਰਗਨਾ ਚੱਲ ਰਿਹਾ, ਪਾਸਪੋਰਟ ਜਿਹੜਾ ਨਕਲੀ ਬਣਾਉਂਦਾ ਆ, ਠੀਕ ਹੈ ਜੀ, ਕਿੰਨੇ ਚ ਬਣਵਾਇਆ ਸੀਗਾ?
ਹਾਂਜੀ। ਇਹ ਵੀਰ ਜੀ ਮੈਂ ਜਦੋਂ ਨਾ ਸਕੂਲ 'ਚ ਹੁੰਦਾ ਸੀਗਾ, ਉਦੋਂ I D card ਬਣਵਾਉਂਦੇ ਸੀ ਅਸੀਂ।
ਹੂੰ
ਸਾਡੇ ਸਾਹਮਣੇ ਨਾ ਸਟੇਸ਼ਨਰੀ ਦੀ ਦੁਕਾਨ ਹੁੰਦੀ ਸੀਗੀ ਅਤੇ ਉੱਥੇ ਬਣਵਾਉਂਦੇ ਸੀਗੇ।
ਹੂੰ
ਅਤੇ ਉਹ ਹੁਣ ਅੰਕਲ ਤਾਂ ਰਹੇ ਨਹੀਂ, ਉਹਨਾਂ ਦਾ ਬੇਟਾ ਹੈ ਜੀ, ਉਹ ਕਰਦਾ ਜੀ ਇਹ ਕੰਮ।
ਇਹ ਕੰਮ ਕਰਦਾ ਹੈ। ਤੁਸੀਂ ਜਿਹੜੇ ਆ ਉਹ ਤੁਸੀਂ ਛੋਟੇ ਹੁੰਦੇ ਜਦੋਂ ਤੁਹਾਨੂੰ ਕਹਿੰਦੇ ਸੀ ਕਿ ਪੇਰੈਂਟਸ ਦੇ ਸਾਈਨ ਕਰਵਾ ਕੇ ਲਿਆਓ, ਤਾਂ ਤੁਸੀਂ ਉਹ ਅੰਕਲ ਦੇ ਕਰਵਾ ਲੈਂਦੇ ਸੀ?
ਜੀ। ਹਾਂਜੀ, ਬਿੱਟੂ ਅੰਕਲ।
ਬਿੱਟੂ ਅੰਕਲ ਅੱਜ ਉਹ ਦੁਨੀਆ 'ਚ
ਜੀ। ਹੈ ਨਹੀਂ ਗੇ, ਉਹ ਵੀ ਕੈਨੇਡਾ ਚਲੇ ਗਏ ਨਾ। ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਤੂੰ ਇਸ ਦੁਨੀਆ 'ਚ ਆ, ਇੱਥੇ ਤਾਂ ਧੱਕੇ ਨੇ।
ਹੂੰ। ਅੱਛਾ, ਤੇ ਕੈਨੇਡਾ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਨੇ ਖਿੱਚਿਆ ਕਿ ਮੈਂ ਕੈਨੇਡਾ ਜਾਵਾਂ?
ਸਭ ਤੋਂ ਪਹਿਲਾਂ ਵੀਰ ਜੀ ਮੈਨੂੰ ਤਾਂ ਇਹ ਸੀਗਾ ਵੀ ਮੈਂ ਜਾ ਕੇ ਉੱਥੇ ਕਾਮਯਾਬ ਹੋ ਜਾਂ, ਅਤੇ ਉਹ ਕਹਿੰਦੇ ਵੀ ਪੈਨਸ਼ਨ ਲੱਗ ਜਾਂਦੀ ਹੈ ਬਜ਼ੁਰਗਾਂ ਦੀ।
ਹੂੰ ਹੂੰ ਤੇ ਤੁਸੀਂ ਆਲਰੇਡੀ ਬਜ਼ੁਰਗ ਹੀ ਜਾਣਾ ਜਾਣਾ ਚਾਹੁੰਦੇ ਸੀ।
ਹਾਂਜੀ।
ਓਕੇ।
ਅਤੇ ਉਹ ਬਜ਼ੁਰਗ ਜਿਵੇਂ ਹੁਣ ਉਹਨਾਂ ਦੀ ਤਾਂ ਵੀਹ ਸਾਲ ਵੱਧ ਤੋਂ ਵੱਧ ਹੋ ਜੂਗੀ, ਪਰ I have quality time and quantity time.
ਹੂੰ ਹੂੰ Okay, ਪਰ ਜੇ ਤੁਸੀਂ ਕਹਿੰਦੇ ਮੇਰੀ ਆਇਲਸ ਕਲੀਅਰ ਨਹੀਂ ਹੋਈ, ਤੁਹਾਡੀ ਤਾਂ ਇੰਗਲਿਸ਼ ਬਹੁਤ ਸੋਹਣੀ ਹੈ।
ਆਹ ਦੋ ਵਰਡਸ ਸਰ ਮੈਂ ਸਿੱਖੇ ਸੀਗੇ, ਉਹ ਕਹਿੰਦੇ ਸਿਟੀਜ਼ਨ ਨੂੰ ਪੁੱਛਣਗੇ, ਅਤੇ ਫਿਰ ਮੈਂ ਉਸ ਤਰੀਕੇ ਨਾਲ ਗਿਆ ਜੀ।
ਇਹ ਹਾਂ, ਉਹ ਇਹ ਤੇ ਤਰੀਕੇ ਨਾਲ ਇਹ ਮਤਲਬ ਹੁਣ ਤੁਸੀਂ ਥੋੜੀ ਜੀ ਐਡਵਰਟੀਜ਼ਮੈਂਟ, ਉਹ ਦਾੜੀ ਜਿਹੜੀ ਆ ਰੰਗ ਕਰਨ ਵਾਲੀ ਕੰਪਨੀ ਜਿਹੜੀ ਉਹ ਮਹਿੰਦੀ ਹੋਤੀ ਹੈ, ਉਹਦੀ ਵੀ ਤੁਸੀਂ ਐਡ ਕਰਤੀ ਹੈ। ਐਡੀ ਵੱਡੀ ਮਤਲਬ ਇੱਕ ਮਿਸਾਲ ਬਣ ਗਏ ਹੋ ਤੁਸੀਂ ਕਿ ਦਾੜੀ ਜੇ ਕਾਲੀ ਵੀ ਹੋ ਜਾਂਦੀ ਹੈ ਤੇ ਦਾੜੀ ਚਿੱਟੀ ਵੀ ਹੋ ਜਾਂਦੀ ਹੈ।
ਹਾਂਜੀ। ਇਹ ਦੇਖੋ ਅੱਗੇ ਦੀ ਅੱਗੇ, ਜਿਵੇਂ ਹੁਣ ਪਹਿਲਾਂ ਬਜ਼ੁਰਗ ਕਹਿੰਦੇ ਸੀ ਵੀ ਜਵਾਨ ਹੋ ਸਕਦੇ ਹੋ ਤੁਸੀਂ ਇੰਨੀ ਉਮਰ ਤੱਕ, ਹੁਣ ਨਵਾਂ ਲੈ ਕੇ ਆਏ ਆ ਜੀ, ਨੌਜਵਾਨ ਜਿਹੜੇ ਬਜ਼ੁਰਗ ਵੀ ਹੋ ਸਕਦੇ ਨੇ।
ਹੂੰ ਹੋ ਸਕਦੇ ਨੇ। ਅੱਛਾ, ਇੱਕ ਤੁਸੀਂ ਨਵੀਂ ਮਿਸਾਲ ਪੈਦਾ ਕਰਤੀ, ਜਿਹੜਾ ਛੰਟੀ ਆ ਚਿੰਟੂ ਦਾ ਭਰਾ, ਉਹ ਤੁਹਾਡਾ ਕੀ ਲੱਗਦਾ?
ਹਾਂਜੀ। ਬੂਆ ਜੀ ਦਾ ਲੜਕਾ ਜੀ।
ਬੂਆ? ਬੂਆ ਤਾਂ ਸਾਡੇ ਦਰਵਾਜ਼ੇ ਨੂੰ ਬੂਆ ਕਹਿੰਦੇ ਆ।
ਨਹੀਂ ਨਹੀਂ ਨਹੀਂ, ਉਹ ਜਿਸ ਤਰ੍ਹਾਂ ਕਿ ਨਾ ਮੇਰੇ ਮਦਰ ਨੇ ਨਾ, ਜਿਹੜੇ ਉਹਨਾਂ ਦੇ ਹਸਬੈਂਡ ਨੇ, ਉਹਨਾਂ ਦੇ ਸਿਸਟਰ ਨੇ।
ਹਾਂ ਹਾਂ, ਕੀ ਕੀ ਨੇ ਉਹ ਤੁਹਾਡੇ?
ਬੂਆ ਜੀ ਨੇ।
ਅੱਛਾ, ਤੁਹਾਡੇ ਬੂਆ ਜੀ ਕਹਿੰਦੇ ਨੇ।
ਜੀ।
ਅੱਛਾ, ਇਹ ਮਤਲਬ ਇੱਕ ਨਵਾਂ ਸ਼ਬਦ ਇਨਵੈਂਟ ਕੀਤਾ ਤੁਸੀਂ।
ਨੋ ਸਰ, ਇਹ ਆਲਵੇਜ਼ ਸ਼ੁਰੂ ਤੋਂ।
ਅੱਛਾ, ਇਹ ਮਤਲਬ ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ ਉੱਥੇ ਇਹ ਨੋਰਮਲ ਆ ਬੂਆ।
ਜੀ।
ਹੋਰ ਦੋ ਚਾਰ ਸ਼ਬਦ ਜਿਹੜੇ ਤੂੰ ਕਿਤੇ ਪੂਜੀ, ਮਤਲਬ ਪੂਜੀ ਆ,
ਪੂਜੀ ਵੀ ਕਹਿ ਦਿੰਦੇ ਆ, ਪੂਜੀ। ਨਹੀਂ, ਬੂਆ ਜੀ ਬੁਰਾ ਮੰਨ ਜਾਣਗੇ।
ਪੂਜੀ ਆ ਤੇ ਨਾਲ ਅੱਧੀ ਆ।
ਹਾਂ, ਪੂਰੀ ਹੈ ਜੀ, ਸਾਡੀ ਭੂਆ ਜੀ ਤਾਂ ਪੂਰੀ ਹੈ ਜੀ, ਅੱਧੀ ਨਹੀਂ ਹੈ।
ਅੱਛਾ, ਮੈਂ ਪੂਰੀ ਉਹ ਹੈ ਕਿ ਹੋ ਗਈ?
ਨਹੀਂ ਨਹੀਂ, ਹੈਗੇ ਨੇ।
ਓਕੇ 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 ਓਕੇ।
ਹਾਂਜੀ, ਹਾਲੇ ਕੱਲ੍ਹ ਹੀ ਆਏ ਸੀਗੇ, ਕਹਿੰਦੇ ਵੀ ਉਹ ਪਲਾਟ ਦਾ ਕੀ ਬਣਿਆ, ਪਾਪਾ ਨੂੰ ਪੁੱਛਦੇ ਸੀ ਨਾ।
ਹਾਂ, ਅੱਛਾ ਅੱਛਾ, ਮਤਲਬ ਹਜੇ ਵੀ ਸਾਂਝ ਭਾਲਦੇ ਆ
ਹਾਂਜੀ, ਉਹ ਸਾਡੇ ਦਿਲਾਂ ਦਾ ਰਿਸ਼ਤਾ ਹੈ ਜੀ ਕਾਗਜ਼ਾਂ 'ਤੇ।
ਕਾਗਜ਼ਾਂ ਤੇ। ਉੱਦਾਂ ਮਤਲਬ ਉਹੀ ਗੱਲ ਬਾਈ ਜੀ ਕਿੱਡੀ ਸੋਹਣੀ ਗੱਲ ਕੀਤੀ ਕਿ ਦਿਲਾਂ ਦੇ ਰਿਸ਼ਤੇ ਸਿਰਫ ਕਾਗਜ਼ਾਂ ਤੇ ਰਹਿ ਗਏ ਨੇ। ਜੇ ਤੁਸੀਂ ਜ਼ਮੀਨ ਅ, ਸਾਂਝੀ ਆ ਤਾਂ ਤੁਸੀਂ ਇਕੱਠੇ ਹੋ, ਜਦੋਂ ਜ਼ਮੀਨ ਵੇਚੀ ਤਾਂ ਭੂਆ ਕੌਣ, ਫੁੱਫੜ ਕੌਣ। ਅੱਛਾ ਸ- ਹਾਂ,
ਇਹਦਾ ਵੀ ਇੱਕ ਕਾਰਨ ਸੀਗਾ ਨਾ ਜੀ ਮੈਨੂੰ, ਮੈਂ ਕਿਹਾ ਵੀ ਪਾਪਾ ਮੈਂ ਬਾਹਰ ਜਾਣਾ ਅਤੇ ਮੈਨੂੰ ਪੈਸੇ ਦੇ ਦਿਓ, ਅਤੇ ਉਹ ਕਹਿੰਦੇ ਵੀ ਇੰਨੇ ਪੈਸੇ ਤਾਂ ਆਪਣੇ ਤਾਂ ਰਜਿਸਟਰੀ ਵੀ ਨਹੀਂ ਹੈਗੀ, ਭੂਆ ਜੀ ਤੋਂ ਸਾਈਨ ਕਰਾਉਣੇ ਪੈਣੇ ਨੇ।
ਹੂੰ ਹੂੰ ਭੂਆ ਜੀ ਸਾਈਨ ਕਰ ਲੈਂਦੇ?
ਇਸ ਕਰਕੇ ਜੀ ਮੈਨੂੰ ਕਰਨਾ ਪਿਆ ਇਹ। ਨਹੀਂ, ਉਹ ਕਰਦੇ ਨਹੀਂ ਜੀ, ਆਉਂਦੇ ਤਾਂ ਹੈਗੇ ਪਰ ਕਰਦੇ ਨਹੀਂ ਜਾਣ ਕੇ।
ਜਾਣ ਕੇ ਨਹੀਂ ਕਰਦੇ। ਫਿਰ ਤੁਸੀਂ ਇਹ ਜਿਹੜਾ ਕਦਮ ਉਠਾਇਆ ਕਿ ਮੈਂ ਅੱਜ ਇਹ ਆਪਣਾ ਪੰਜਾਬ, ਆਪਣਾ ਵਤਨ ਛੱਡ ਕੇ ਇਹ ਦੁਨੀਆ ਤੋਂ ਚਲੇ ਜਾਵਾਂ।
ਸਰ ਮੈਨੂੰ ਸਿਰਫ ਸ਼ੁਰੂ ਤੋਂ ਸੀਗਾ ਵੀ ਮੈਂ ਵੱਡਾ ਹੋ ਕੇ ਇੱਕ ਪੈਨਸ਼ਨ ਲੈਣ ਵਾਲਾ ਆਦਮੀ ਬਣਾ।
ਬੰਨਾ ਬਣਾ ਨੰਨਾ, ਨਾਣੇ ਨੂੰ ਤੁਸੀਂ ਨੰਨਾ ਨਾਣਾ ਹੁੰਦਾ ਜਿਹੜਾ ਪੀਣ ਵਾਲਾ, ਉਹਨੂੰ ਤੁਸੀਂ ਕੀ ਕਹਿੰਦੇ ਹੋ?
ਹਾਂਜੀ। ਨਾਣਾ, ਹਾਂਜੀ ਨਾਣਾ ਹੀ ਬੋਲਿਆ ਜੀ। ਪੀਣਾ।
ਨਹੀਂ, ਉਹ ਉਹ ਜਿਹੜਾ ਜਿਹੜਾ ਗਲਾਸ 'ਚ ਹੁੰਦਾ
ਪਾਣੀ।
ਪਾਣੀ,
ਪਾਣੀ।
ਪੱਪਾ, ਪੱਪੇ ਨੂੰ ਕੰਨਾ, ਨਾਣੇ ਨੂੰ ਵਿਹਾਰੀ, ਕੀ ਬਣਿਆ?
ਪੱਪਾ, ਪੱਪੇ ਨੂੰ ਕੰਨਾ, ਨਾਣੇ ਨੂੰ ਵਿਹਾਰੀ। ਪਾਣੀ।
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 ਚਲੋ ਕੋਈ ਨਹੀਂ। ਅੱਛਾ, ਜਦੋਂ ਤੁਸੀਂ ਏਅਰਪੋਰਟ ਗਏ, ਏਅਰਪੋਰਟ ਲੈਣ ਕੀ ਗਏ ਸੀ ਤੁਸੀਂ?
ਹਾਂਜੀ।
ਕੀ ਖਾਸ ਕੱਲਾ ਸਿਰਫ ਬਾਹਰ ਜਾਣ ਵਾਸਤੇ?
ਨਹੀਂ, ਐਕਚੁਅਲੀ ਨਾ ਉੱਥੇ ਡਿਊਟੀ ਫਰੀ ਬਹੁਤ ਚੀਜ਼ਾਂ ਹੈਗੀਆਂ ਨੇ ਅਤੇ ਉਹ ਵੀ ਮੈਂ ਖਰੀਦਣਾ ਚਾਹ ਰਿਹਾ ਸੀਗਾ ਅਤੇ ਮੈਂ ਉਦੋਂ ਵੀ ਫੜਿਆ ਗਿਆ ਜੀ।
ਹਾਂ ਹਾਂ, ਉਦੋਂ ਫੜੇ। ਵੈਸੇ ਵੀ ਤੁਸੀਂ ਜਿਵੇਂ ਤੁਸੀਂ ਦਾੜੀ ਚਿੱਟੀ ਕੀਤੀ ਆ, ਤੁਸੀਂ ਵੈਸੇ ਵੀ ਡਿਊਟੀ ਫ੍ਰੀ ਹੋਣਾ ਚਾਹੁੰਦੇ ਸੀ ਕਿ ਤੁਸੀਂ ਪੈਨਸ਼ਨ ਹੈ
ਹਾਂਜੀ। ਹਾਂਜੀ। ਨਹੀਂ, ਦੇਖੋ ਜੀ, ਹਰ ਇੱਕ ਦਾ ਏਮ ਹੁੰਦਾ ਅਤੇ ਮੇਰਾ ਵੀ ਏਮ ਸੀਗਾ।
ਇਹ ਹੁੰਦਾ। ਤੁਸੀਂ ਤੁਹਾਡਾ ਬਚਪਨ ਤੋਂ ਬਾਅਦ ਸਿੱਧਾ ਪੈਨਸ਼ਨ ਲੈਣ ਦਾ ਇਹ।
ਮੇਰਾ ਪੈਨਸ਼ਨ ਸਰ ਮੈਂ ਨਾ ਸ਼ੁਰੂ ਤੋਂ ਹੀ ਕੁਛ ਵੱਡਾ ਕਰਨਾ ਚਾਹੁੰਦਾ ਸੀ ਅਤੇ ਵੱਡਾ ਬਣਨ ਵਾਸਤੇ ਤੁਹਾਨੂੰ ਵੱਡਾ ਵੀ ਹੋਣਾ ਪੈਣਾ, ਅਤੇ ਇਸ ਕਰਕੇ ਵੱਡਾ ਹੋਣ ਦੇ ਕਰਕੇ ਮੇਰ ਮੈਂ ਵੱਡਾ ਹੋ ਕੇ, ਮੈਂ ਕਿਹਾ ਵੱਡਾ ਹੋ ਕੇ, ਬਜ਼ੁਰਗ ਹੋ ਕੇ ਫਿਰ ਵੱਡਾ ਹੋਊਂਗਾ, ਫਿਰ ਪੈਨਸ਼ਨ ਪੈ ਹਾਂਜੀ ਮੈਂ ਪੈਨਸ਼ਨ 'ਤੇ ਮੈਂ ਫਿਰ ਸੂਈ ਲਾਈ।
ਹਾਂ, ਹੂੰ ਹੂੰ ਕਿਆ ਬਾਤ ਹੈ। ਤੁਸੀਂ ਕੈਨੇਡਾ ਦੇ ਵਿੱਚ ਜਾਂਦੇ ਪੈਨਸ਼ਨ, ਉਹ ਸੁਣਿਆ ਉੱਥੇ ਚਾਲੀ ਪੰਜਾਹ ਹਜ਼ਾਰ ਰੁਪਇਆ ਪੈਨਸ਼ਨ ਹੀ ਮਿਲ ਜਾਂਦੀ ਹੈ।
ਹਾਂਜੀ।
ਠੀਕ ਹੈ। ਅੱਛਾ, ਉੱਥੇ ਕਿਹੜੇ ਪ੍ਰੋਵਿੰਸ ਦੇ ਵਿੱਚ ਜਾਣਾ ਤੁਸੀਂ ਪਸੰਦ ਕੀਤਾ ਸੀਗਾ?
ਮੈਂ ਸਰ ਜ਼ਿਆਦਾਤਰ ਤਾਂ ਜਿਹੜੇ ਨੌਜਵਾਨ ਹੈਗੇ ਨੇ ਉਹ ਬਰੈਂਪਟਨ ਜਾਂਦੇ ਨੇ, ਅਤੇ ਮੈਂ ਸੋਚਦਾ ਸੀਗਾ ਵੀ ਜਿਸ ਤਰ੍ਹਾਂ ਕਿ ਮਿਨੀਪੈਗ ਠੀਕ ਹੈ।
ਹਾਂ, ਮਿੰਨੀ ਪੈਗ ਨਹੀਂ, ਵਿਨੀ ਪੈਗ ਆ ਜੀ।
ਉਹ ਸੋਰੀ, ਮਿਨੀਪੈਗ, ਉਹ ਸੋਰੀ ਮਿਨੀ ਪੈਗ, ਮੈਂ ਪੈਗ ਥੋੜ੍ਹਾ ਜਿਹਾ ਨਾ ਮੈਂ ਕਨਫਿਊਜ਼ ਹੋ ਜਾਂਦਾ, ਵਿਨੀਪੈਗ ਜੀ।
ਹਾਂ, ਵਿਨੀ ਪੈਗ। ਅੱਛਾ, ਵਿੰਨੀ ਦੇ ਵਿੱਚ ਪੈਗ।
ਹਾਂਜੀ ਹਾਂਜੀ। ਅਤੇ ਉੱਥੋਂ ਵੀ ਮੈਂ ਫੜਿਆ ਗਿਆ, ਮੇਰੇ ਬੈਗ ਦੇ ਵਿੱਚ ਵੀ ਬੋਟਲ ਸੀਗੀਆਂ ਅਤੇ ਉੱਥੇ ਮੈਂ ਡਿਊਟੀ ਫਰੂ ਦੇ ਬੋਟਲਸ, ਬੋਟਲਸ।
ਹਾਂ, ਉਹ ਬੋਟਲਸ, ਬੋਟਲਸ, ਕੀ ਬਾਤ ਹੈ। ਕਿਆ ਪਾਣੀ।
ਪਾਣੀ ਜੀ।
ਚਲੋ ਤੁਹਾਡਾ ਪਾਣੀ ਹੀ ਹੁੰਦਾ, ਕੋਈ ਗੱਲ ਨਹੀਂ। ਅੱਛਾ, ਛੱਛੇ ਪੈਰ, ਖੱਖੇ ਪੈਰ, ਜੱਜੇ ਪੈਰ, ਲੱਲੇ ਪੈਰ, ਫੱਫੇ ਪੈਰ। ਅੱਛਾ, ਹੁਣ ਇੱਕ ਮੇਰੀ ਗੱਲ ਸੁਣੋ, ਲੁਧਿਆਣੇ ਤੋਂ ਅਗਲਾ ਜ਼ਿਲ੍ਹਾ ਕਿਹੜਾ?
ਜਿੱਥੇ ਭੂਆ ਜੀ ਰਹਿੰਦੇ ਆ?
ਪਟਿਆਲਾ।
ਕੀ?
ਪਟਿਆਲਾ।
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 ਪੱਟੀ, ਦੁਬਾਰਾ ਬੋਲਿਓ।
ਪਟਿਆਲਾ।
ਇੱਕ ਵਾਰ।
ਪਟਿਆਲਾ।
ਪਟਿਆਲਾ।
ਕੀ?
ਮੈਂ ਹੁਣ ਫ- ਮੈਨੂੰ ਸਮਝ ਗਿਆ, ਪਟਿਆਲਾ।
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 ਲੱਲੇ ਦੇ ਪੈਰ ਬਿੰਦੀ ਜ਼ਰੂਰ। ਹਾਂ।
ਪਟਿਆਲਾ।
ਹਾਂ, ਦੁਬਾਰੇ।
ਪਟਿਆਲਾ, ਪਟਿਆਲਾ, ਪਟਿਆਲਾ ਜੀ।
ਹਾਂ, ਅੱਛਾ, ਜਿਹੜੇ ਇੱਕ ਪੈਗ ਵੀ ਹੁੰਦਾ ਉਹ ਜਿਵੇਂ ਤੁਸੀਂ ਉੱਥੇ ਤੁਹਾਨੂੰ ਇਹ ਜਿਹੜੀ ਆਹ ਜਿਹੜੀ ਚੇਅਰ ਦੇ ਉੱਪਰ ਤੁਹਾਨੂੰ ਐ ਘੜੀਸ ਕੇ ਲੈ ਕੇ ਕਿ ਕੁਝ ਗਲਤ ਤਾਂ ਨਹੀਂ ਮਾਰਿਆ ਕੁੱਟਿਆ ਤਾਂ ਨਹੀਂ?
ਹਾਂਜੀ। ਨਹੀਂ, ਕੁਛ ਨਹੀਂ ਜੀ, ਬਸ ਉਹ ਦੋ ਮਿੰਟ ਲਈ ਫੋਨ 'ਤੇ ਲੱਗ ਕੇ ਜਿਹੜੇ ਮੈਨੂੰ ਲੈ ਕੇ ਜਾ ਰਹੇ ਸੀਗੇ, ਮੈਂ ਉੱਠ ਕੇ ਖੜ੍ਹਾ ਹੋ ਗਿਆ।
ਹਾਂ, ਅੱਛਾ ਅੱਛਾ ਅੱਛਾ।
ਅਤੇ ਉੱਥੇ ਵੀ ਉਹਨਾਂ ਨੂੰ ਸ਼ੱਕ ਹੋ ਗਿਆ, ਕਹਿੰਦੇ ਤੂੰ ਖੜ੍ਹਾ ਕਿਉਂ ਆ, ਤੂੰ ਕਹਿ ਰਿਹਾ ਸੀ ਵੀ ਸਿਰ ਦੁਖਦਾ, ਹੁਣ ਤੇਰੀ ਲੱਤਾਂ ਨਹੀਂ ਦੁਖਦੀਆਂ?
ਹਾਂ, ਹੂੰ, ਉਹ ਜਿਵੇਂ ਕਹਿੰਦੇ ਨੇ ਖੜਾ ਸੀ ਖੜ ਗਿਆ, ਅੱਗੇ ਤੋਂ ਖੜਨ ਨਹੀਂ ਲੱਗਾ।
ਅੱਗੇ ਨਹੀਂ ਖੜ੍ਹਨ ਲੱਗਿਆ, ਕਿਉਂਕਿ ਉਹਨਾਂ ਨੇ ਮੇਰੇ ਸਨੈਪਚੈਟ ਵੀ ਦੇਖ ਲਈ ਅਤੇ ਜਿਵੇਂ ਮੈਂ ਤੁਹਾਨੂੰ ਕਿਹਾ ਸਪਾਊਸ ਵੀਜ਼ਾ ਨਹੀਂ ਲੱਗਿਆ, ਮੈਂ ਸਨੈਪਚੈਟ 'ਤੇ ਬਹੁਤ ਜਾਣਿਆਂ ਨੂੰ ਹਾਏ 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 ਕਿਹਾ ਹੋਇਆ, ਹਾਏ ਹਾਏ ਹਾਏ, ਸਾਰੀਆਂ ਕੁੜੀਆਂ ਸੀਗੀਆਂ।
ਹੂੰ ਹੂੰ ਹਾਂ ਹੂੰ, ਸਾਰੀਆਂ ਕੁੜੀਆਂ ਸੀਗੀਆਂ, ਮਤਲਬ ਉਹ ਸਾਰੀਆਂ ਜਿਹੜੀਆਂ ਸੀ ਟੀਨੇਜਰ ਕੁੜੀਆਂ ਨੇ ਤੁਸੀਂ ਹਾਏ ਹਾਏ ਬੋਲੇ।
ਮੈਂ ਇਹ ਕਹਿ ਰਿਹਾ ਸੀ ਸਰ ਵੀ ਕਿਸੇ ਦਾ ਘਰ ਬਸ ਜੇ ਕੋਈ ਮੇਰੇ 'ਤੇ ਪੈਸੇ ਲਾ ਦੇ।
ਹੂੰ, ਅੱਜ ਕੱਲ੍ਹ ਤਾਂ ਕੁੜੀਆਂ ਤੇ ਪੈਸੇ ਲਾਉਂਦੇ ਨੇ।
ਨਹੀਂ, ਪਰ ਮੈਂ ਵੀ ਇੱਕ ਵੱਡਾ ਏਜੰਡਾ ਲੈ ਕੇ ਤੁਰਿਆ ਸੀ।
ਇੱਕ ਤੁਸੀਂ ਧੀ ਧਿਆਣਾ, ਇੱਕ ਧੀ ਧਿਆਣੇ ਤੁਸੀਂ ਹਾਂ।
ਹਾਂਜੀ, ਮੈਂ ਵਿਆਹ ਕਰਾ ਕੇ ਤਾਂ ਲੈ ਕੇ ਨਹੀਂ ਸੀ ਜਾਣਾ, ਮੈਂ ਬੇਟੀ ਨੂੰ ਲੈ ਕੇ ਜਾਣਾ ਸੀ ਆਪਣੀ।
ਹੂੰ, ਅੱਛਾ, ਬੇਟੀ ਬਣਾ ਕੇ ਲੈ ਕੇ ਜਾਣਾ।
ਹਾਂਜੀ, ਸਾਰੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਵੀ ਹਾਂ ਗਰਲਫਰੈਂਡ ਹੀ ਕਰਨੀ ਹੈ ਜੋ ਉੱਦਾਂ, ਕੋਈ ਬੇਟੀ ਵੀ ਬਣਾਵੇ।
ਅੱਛਾ, ਇਹ ਚੋ ਹੂੰ ਹੂੰ ਬੇਟੀ ਵੀ ਬਣਾਵੇ ਇੱਕ, ਮਤਲਬ ਤੁਸੀਂ ਸੰਸਾਰ ਤੇ ਇੱਕ ਵੱਖਰੀ ਐਗਜ਼ਾਮਪਲ ਬਣਨਾ ਚਾਹੁੰਦੇ ਸੀ।
ਜੀ। ਜੀ, ਭੈਣਾਂ ਵੀ ਸਾਰੇ ਬਣਾਉਂਦੇ ਨੇ, ਪਰ ਮੈਂ ਥੋੜ੍ਹਾ ਡਿਫਰੈਂਟ ਹੈ ਜੀ, ਜਿਸ ਤਰ੍ਹਾਂ ਕਿ ਮੈਂ ਮੈਨੂੰ ਇਹ ਚੀਜ਼ਾਂ, ਮੈਂ ਦੁਨੀਆ ਤੋਂ ਪਰੇ ਹਾਂ ਜੀ, ਇਸ ਕਰਕੇ ਮੈਂ ਬੇਟੀ ਬਣਾ ਕੇ, ਬੇਟੀ ਬਚਾਓ ਕੈਨੇਡਾ ਲੈ ਜਾਓ, ਇਸ ਤਰ੍ਹਾਂ ਦਾ ਮੇਰਾ ਸਲੋਗਨ ਹੈ ਜੀ।
ਹੂੰ ਹੂੰ ਬੇਟੀ ਬਚਾਓ, ਬੇਟੀ ਬਚਾਓ, ਬੇਟੀ ਪੜ੍ਹਾਓ, ਥੋੜਾ ਸਲੋਗਨ ਸੀਗਾ। ਅੱਛਾ, ਇਹ ਤੁਸੀਂ ਉੱਥੇ ਏਅਰਪੋਰਟ ਦੇ ਆਲੇ ਦੁਆਲੇ ਤੁਸੀਂ ਜਿਹੜੀ ਆ ਦੇਖਿਆ ਹੋਣਾ ਕਿ ਉਹ ਟਰੋਲੀ ਦੇ ਵਿੱਚ ਸਮਾਨ ਲੈ ਕੇ ਜਾਂਦੇ ਆ, ਉਹ ਹੋਰ ਜਿਹੜਾ ਤੁਹਾਡੇ ਬੈਗ ਦੇ ਵਿੱਚ ਕੀ ਪ੍ਰਾਪਤ ਹੋਇਆ ਸੀ ਉਹਨਾਂ ਨੂੰ?
ਜੀ। ਮੇਰੇ ਬੈਗ ਦੇ ਵਿੱਚ ਸਰ, ਮੈਂ ਉਸ ਤੋਂ ਪਹਿਲਾਂ ਦੱਸ ਦੇਵਾਂ ਵੀ ਟਰੋਲੀ ਮੈਨੂੰ ਨਹੀਂ ਸੀ ਪਤਾ ਵੀ ਬੈਗ, ਮੈਂ ਟਰੋਲੀ ਇੱਕ ਸਾਈਡ ਫੜੀ ਹੋਈ ਸੀ, ਇੱਕ ਸਾਈਡ 'ਤੇ ਮੇਰਾ ਬੈਗ ਜਿਹੜਾ ਟਾਇਰਾਂ ਵਾਲਾ, ਅਤੇ ਉਹ ਟਰੋਲੀ ਕਹਿੰਦੇ ਖਾਲੀ ਹੈ, ਤੂੰ ਬੈਗ ਦੇ ਵਿੱਚ ਰੱਖ ਲੈ, ਅਤੇ ਉਹ ਮੈਨੂੰ ਸਮਝ ਨਹੀਂ ਆਇਆ, ਮੈਂ ਉਹ 'ਤੇ ਝੂਟੇ ਲੈਣ ਲੱਗ ਗਿਆ ਜੀ, ਅਤੇ ਉੱਥੇ ਵੀ ਮੈਂ ਫੜਿਆ ਗਿਆ।
ਹੂੰ ਹਾਂ ਹਾਂ ਹੂੰ ਕਹਿੰਦੇ ਤੁਹਾਨੂੰ ਉਦੋਂ ਵੀ ਕੁੱਟ ਪਈ ਸੀ, ਉਹ ਕਹਿੰਦੇ ਕਿ ਟਰੋਲੀ 'ਚ ਸਮਾਨ ਰੱਖਦੇ ਤੁਸੀਂ, ਕਿ ਟਰੈਕਟਰ ਤਾਂ ਹੈ ਨਹੀਂ ਟਰੋਲੀ। ਗੱਲ ਯਾਦ ਆ ਗਈ। ਟਰਾਲੀ ਨਾਲ ਤੁਸੀਂ ਕੀ ਗੱਲ ਕਰ ਰਹੇ ਸੀਗੇ?
ਸਰ ਐਕਚੁਅਲੀ ਨਾ ਮੈਂ ਨਾ ਟਰਾਲੀ ਬੈਕ ਕਰਵਾਉਣੀ ਸੀਗੀ ਅਤੇ ਮੈਂ ਗਿਆ ਸੀਗਾ ਪਿੰਡ ਗਿਆ ਸੀਗਾ, ਉਹ ਰੀਸੈਂਟਲੀ ਗੱਲ ਹੈਗੀ ਹੈ, ਅਤੇ ਉਹ ਮੈਂ ਕਿਹਾ ਵੀ ਇਹਨੂੰ ਨਾ ਇਹਦੇ ਵਿੱਚ ਕਿੱਲੀ ਪਾ, ਟਰਾਲੀ ਜਿਹੜੀ ਹੈ ਨਾ ਕਨੈਕਟ ਹੁੰਦੀ ਹੈ ਜੀ ਉਹਦੇ ਨਾਲ ਟਰੈਕਟਰ ਨਾਲ, ਅਤੇ ਉਹ ਉਹਦੇ 'ਚ ਕਿੱਲੀ ਪਾ, ਅਤੇ ਉਹ ਮੈਂ ਉਹ ਮੁੰਡਾ ਕਹਿੰਦਾ ਵੀ ਇਹ 'ਚ ਕਿੱਲੀ ਨਹੀਂ ਪੈਂਦੀ ਇਹ 'ਚ ਗੁੱਲਾ ਪੈਂਦਾ।
ਹੂੰ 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 ਹੂੰ
ਮੈਂ ਕਿਹਾ ਪਲੀਜ਼ ਤੁਸੀਂ ਇਸ ਤਰ੍ਹਾਂ ਨਾ ਬੋਲੋ, ਗੁਰਮੇਲ ਸਿੰਘ ਮੇਰੇ ਚਾਚੇ ਦਾ ਨਾਮ ਹੈ, ਇਸ ਕਰਕੇ ਮੈਂ ਗੁਰੇਜ਼ ਕਰ ਰਿਹਾ।
ਹੂੰ
ਉਹਨਾਂ ਨੂੰ ਗੁੱਲਾ ਕਹਿੰਦੇ ਨੇ ਜੀ ਪਿੰਡ ਦੇ ਵਿੱਚ।
ਗੁੱਲਾ ਕਹਿੰਦੇ ਨੇ।
ਹਾਂਜੀ,
ਤੁਸੀਂ ਮਤਲਬ ਜਿਹੜਾ ਉਹ ਗੁੱਲਾ ਪੈਂਦਾ ਤੁਸੀਂ ਉਹਨੂੰ ਕਿੱਲੀ ਕਹਿ ਦਿੰਦੇ ਹੋ।
ਕਿੱਲੀ ਕਹਿ ਦਿੰਦੇ ਹਾਂ ਸਰ, ਕਿੱਲੀ ਵੀ ਠੀਕ ਹੈ, ਆਪਾਂ ਤਾਂ ਕਨੈਕਟ ਕਰਨਾ ਹੈ ਨਾ ਇਹਨੂੰ, ਟਰੈਕਟਰ ਨੂੰ ਟਰਾਲੀ ਨਾਲ ਕਨੈਕਟ ਕਰਨਾ ਬਸ।
ਹਾਂ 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 ਤੁਸੀਂ ਮਤਲਬ ਚਾਚਾ ਜੀ ਦਾ ਨਾਮ ਮੰਨਦੇ?
ਨਹੀਂ, ਮੈਂ ਚਾਚਾ ਜੀ ਦਾ ਨਾਮ ਬਹੁਤ ਮਤਲਬ ਸ਼ਬਦਾਂ ਦੇ ਵਿੱਚ ਲਿਆ ਗਿਆ, ਜਿਸ ਤਰ੍ਹਾਂ ਕਿ ਸਾਡੇ ਪੇਪਰਾਂ ਦੇ ਵਿੱਚ ਸਾਡੇ ਰਿਸ਼ਤੇ ਨੇ ਅਤੇ ਪੇਪਰਾਂ ਦੇ ਵਿੱਚ ਬਹੁਤ ਵਾਰ ਨਾਂ ਆਉਂਦਾ ਚਾਚਾ ਜੀ ਦਾ।
ਹੂੰ ਹੂੰ ਜਿਹੜੇ ਪੇਪਰ ਵਾਲੇ ਰਿਸ਼ਤੇ ਬਹੁਤ ਸਟਰੋਂਗ ਹੁੰਦੇ ਨੇ।
ਸਰ ਇਸੇ ਕਰਕੇ ਤਾਂ ਮੈਂ ਜਾ ਨਹੀਂ ਪਾ ਰਿਹਾ ਨਾ ਜੀ। ਦੇਖੋ ਜੇ ਮੇਰੇ ਪੇਪਰ ਕਲੀਅਰ ਹੁੰਦੇ ਨਾ ਜੀ, ਮੇਰੇ ਸਾਡੀ ਰਜਿਸਟਰੀ ਹੁੰਦੀ ਨਾ ਜੀ, ਤਾਂ ਮੈਂ ਲੋਨ ਲੈ ਕੇ ਜਾ ਸਕਦਾ ਸੀਗਾ।
ਹੂੰ
ਪਰ ਹੁਣ ਭੂਆ ਜੀ ਨੂੰ ਵੀ ਕਹਿਣਾ ਅਤੇ ਫਿਰ ਚਾਚਾ ਜੀ ਨੇ ਵੀ ਕਹਿਣਾ ਅਤੇ ਫਿਰ ਉਹ ਦਿੱਕਤ ਆ ਜਾਂਦੀ ਹੈ ਜੀ।
ਹੂੰ ਹੂੰ ਡਰ ਨਹੀਂ ਲੱਗ ਰਿਹਾ ਕਿ ਤੁਹਾਨੂੰ ਤੁਸੀਂ ਅਰੈਸਟ ਹੋ ਗਏ ਇਸ ਟਾਈਮ?
ਸਰ ਮੈਂ ਬਾਲਿਗ ਨਹੀਂ ਹੈਗਾ ਅਤੇ ਮੈਨੂੰ ਛੱਡ ਦੇਣਗੇ।
ਹੂੰ ਤਾਂ ਚੌਵੀ ਸਾਲ ਤਾਂ ਉਮਰ ਆ ਤੂੰ ਸਾਡੀ।
ਨਹੀਂ, ਪਰ ਏਜ ਦੇ ਅਕੋਰਡਿੰਗ ਸਿਟੀਜ਼ਨ ਹੋ ਗਿਆ ਨਾ ਜੀ, ਮੈਂ ਸਿਟੀਜ਼ਨ ਕੈਟੇਗਰੀ ਦੇ ਵਿੱਚ ਫੜਿਆ ਗਿਆ ਅਤੇ ਫਿਰ ਮੈਂ ਉਸ ਤਰੀਕੇ ਨਾਲ ਬਾਲਿਗ ਨਹੀਂ ਹਾਂ।
ਹੂੰ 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 ਤੁਹਾਡੀ ਜਿਵੇਂ ਕਹਿਣ ਦਾ ਵਾ,
ਘੱਟੋ ਘੱਟ ਪੰਜਾਹ ਸਾਲ ਚਾਹੀਦੀ ਹੈ ਨਾ ਬਾਲਿਗ ਵਾਸਤੇ।
ਹਾਂ ਅੱਛਾ, ਤੁਹਾਡੀ ਜਿਵੇਂ ਤੁਸੀਂ ਫੜੇ ਗਏ, ਜਿਵੇਂ ਇੱਕ ਬਜ਼ੁਰਗ ਦੀ ਚਮੜੀ ਹੁੰਦੀ ਆ, ਤੁਹਾਡੇ ਹੱਥ ਵੀ ਦੇਖੋ, ਆ ਦੇਖੋ, ਹਾਂ ਇੱਦਾਂ ਕਰੋ, ਇੱਦਾਂ ਦੇਖੋ ਰੰਗ ਹੋ ਰਿਹਾ ਮੇਰਾ।
ਜੀ
ਅੱਛਾ ਦੇਖੋ ਤੁਸੀਂ, ਤੁਹਾਡੀ ਚਮੜੀ ਵੀ ਆ ਦੇਖੋ, ਤੁਹਾਡੀ ਸਕਿਨ ਹਲਕੀ ਹਲਕੀ ਮੈਟੈਲਿਟੀ ਵੀ ਹੈ, ਤੇ ਤੁਹਾਡੇ ਜਿਹੜਾ ਕਲਰ ਆ ਉਹ ਪਤਾ ਲੱਗਦਾ ਕਿ ਇੱਕ ਨੌਜਵਾਨ ਦਾ।
ਜੀ ਜੀ।
ਤੁਸੀਂ ਤਾਂ ਫੜੇ ਗਏ। ਤੁਸੀਂ ਇਹਦਾ ਜੇ ਕਰਾਉਣਾ ਸੀ ਮੇਕਅਪ ਪੂਰਾ ਪ੍ਰੋਪਰ ਕਰਾਉਂਦੇ ਨਾ,
ਨਹੀਂ ਸਰ, ਕਰਵਾਇਆ ਸੀਗਾ। ਐਕਚੁਅਲੀ ਜਦੋਂ ਬੰਦਾ ਫੜਿਆ ਜਾਂਦਾ ਨਾ ਜੀ, ਪਤਾ ਨਹੀਂ ਕਿਉਂ ਆਟੋਮੈਟਿਕਲੀ ਪਸੀਨਾ ਆਉਂਦਾ।
ਪਸੀਨਾ ਆਉਂਦਾ।
ਮੈਂ ਮੈਂ ਡਰਿਆ ਨਹੀਂ ਸੀ ਹੋਇਆ, ਮੈਂ ਹੋ ਗਿਆ ਜੀ।
ਹਾਂ ਤੁਸੀਂ ਖੁਰ ਗਏ, ਖੁਰ ਗਏ ਤੁਸੀਂ ਜਿਹੜਾ ਤੁਸੀਂ
ਗਰਮੀ ਨਹੀਂ ਸੀ, ਪਰ ਉਹਨਾਂ ਨੇ ਗੱਲਾਂ ਹੀ ਇਹੋ ਜਿਹੀਆਂ ਕਰਦੇ ਨੇ ਵੀ ਤੇਰੇ ਦੋ ਫਾੜ ਹੋ ਜਾਣਗੇ, ਤੂੰ ਮਤਲਬ ਨਾ ਕੈਨੇਡਾ ਦਾ ਨਾ ਤੂੰ ਇੰਡੀਆ ਦਾ।
ਹੂੰ ਹਾਂ ਹੂੰ
that was very ਡਰਾਵਣਾ ਜੀ, ਬਹੁਤ ਡਰਾਵਣਾ ਸੀਗਾ
ਕਿੱਦਾਂ ਬਹੁਤ ਡਰਾਵਨਾ ਸੀ। ਮਤਲਬ ਤੁਹਾਨੂੰ ਇੰਨਾ ਉਹਨਾਂ ਨੇ ਡਰਾਤਾ ਕਿ ਜਿਹੜਾ ਤੁਹਾਡੇ ਪਸੀਨੇ ਨਾਲ ਸਾਰਾ ਜਿਹੜਾ ਪੇਂਟ ਉਤਰ ਗਿਆ।
ਜੀ। ਮੈਂ ਅਪੀਲ ਕਰਦਾ ਜੀ, ਮੈਨੂੰ ਪਲੀਜ਼ ਨੇਪਾਲ ਦਾ ਵੀਜ਼ਾ ਦੇ ਦਿਓ।
ਨੇਪਾਲ ਤੋਂ ਨੇਪਾਲ ਨੇਪਾਲ ਤੋਂ ਕਿੱਥੇ ਜਾਓਗੇ ਫਿਰ ਤੁਸੀਂ?
ਨਹੀਂ, ਫਿਰ ਦੇਖਾਂਗਾ ਸਰ ਉੱਥੇ ਦੀ ਪੀ ਆਰ ਲੈ ਕੇ, then ਉਸ ਤੋਂ ਬਾਅਦ ਟਰਾਈ ਕਰੂੰਗਾ, ਕਿਉਂਕਿ ਇੰਡੀਆ ਦੇ ਵਿੱਚ ਮੈਨੂੰ ਪਤਾ ਹੈ ਇਹ ਬਹੁਤ ਮਾਰਨਗੇ, ਇਸ ਕਰਕੇ ਇੰਡੀਆ ਨਹੀਂ ਜਾਣਾ।
ਮਾਰਨਾ ਤੁਹਾਨੂੰ ਕਿੱਦਾਂ ਪੈਣਗੀਆਂ?
ਪਹਿਲਾਂ ਤਾਂ ਘਰੋਂ ਹੀ ਪੈਣਗੀਆਂ ਜੀ, ਕਿਉਂਕਿ ਮੰਮੀ ਦਾ ਸੋਨਾ ਲੈ ਗਿਆ ਸੀਗਾ ਜੀ ਚੱਕ ਕੇ।
ਹਾਂ ਅੱਛਾ, ਇਹ ਮਤਲਬ ਆਹ ਕੰਮ ਕਰਨ ਵਾਸਤੇ ਤੁਸੀਂ ਇੱਕ ਸਮਾਜ ਤੇ ਇੱਕ ਮਿਸਾਲ ਬਣ ਗਏ ਹੋ ਤੁਸੀਂ।
ਨਹੀਂ ਸਰ, ਬਹੁਤ ਲੋਕ ਮੈਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਸਮਾਜ 'ਤੇ ਕਲੰਕ ਹੋ, ਅਤੇ ਹੋਰ ਵੀ ਦੋਸਤ ਹੈਗੇ ਨੇ ਜਿਹੜੇ ਦਾੜੀਆਂ ਲੈ ਕੇ ਰੈਡੀ ਨੇ ਜੀ, ਅਤੇ ਬਸ ਔਨ the ਵੇ ਨੇ, ਪਰ ਹੁਣ ਮੈਂ ਮੈਨੂੰ ਨਹੀਂ ਲੱਗਦਾ ਵੀ ਉਹ ਪਹੁੰਚ ਪਾਉਣਗੇ, ਔਰ ਪਹੁੰਚਣ ਵੀ ਨਾ।
ਹੂੰ
ਜਦ ਮੈਂ ਹੀ ਨਹੀਂ ਪਹੁੰਚਿਆ ਤਾਂ ਉਹ ਵੀ ਨਹੀਂ ਪਹੁੰਚਣਗੇ। ਪਲੀਜ਼ ਮੈਂ ਤੁਹਾਨੂੰ ਪਹਿਲੇ ਹਦਾਇਤ ਕਰ ਰਿਹਾ, ਉਹ ਆਉਣਗੇ, ਪੱਕਾ ਆਉਣਗੇ ਉਹ।
ਹੂੰ ਹੂੰ ਮਤਲਬ ਨਾ ਖਾਧਾ ਨਾ ਖਾਣ ਦੇਣਾ।
ਮੈਂ ਨਹੀਂ ਮੈਂ ਨਹੀਂ ਕਰਦਾ ਮੈਂ।
ਜਦੋਂ ਤੁਸੀਂ ਫੜੇ ਗਏ, ਸਵਾਲ ਜਵਾਬੀ ਹੋਏ ਹੋਣੇ ਨੇ, ਕੀ ਕੀ ਪੁੱਛਿਆ ਤੁਹਾਨੂੰ?
ਯੈਸ ਸਰ। ਸਰ ਬਹੁਤ ਸਵਾਲ ਕਰਦੇ ਨੇ ਜੀ, ਜਿਸ ਤਰ੍ਹਾਂ ਕਿ ਲੰਬੇ ਲੰਬੇ ਸਵਾਲ ਨੇ ਅਤੇ ਮੈਨੂੰ ਕਹਿ ਰਹੇ ਨੇ ਵੀ ਮਾਂ ਜੰਮੀ ਨਹੀਂ ਅਤੇ ਪੁੱਤ ਕੋਠੇ 'ਤੇ।
ਹੂੰ ਹੂੰ
ਮੈਂ ਕਿਹਾ ਇਹ ਪੋਸੀਬਲ ਹੀ ਨਹੀਂ ਹੈ ਸਰ।
ਕਿ ਮਾਂ ਜੰਮੀ ਨਹੀਂ ਤੇ ਪੁੱਤ ਕੋਠੇ ਤੇ ਕਿਦਾਂ ਚੱਲ ਜਾਏ?
ਹਾਂਜੀ, ਕਈ ਵਾਰ ਪੁੱਛ ਲੈਂਦੇ ਨਾ ਵੀ ਉਹ ਸੋਚਦੇ ਹੁੰਦੇ ਨੇ ਵੀ ਇਹ ਇਹਨਾਂ ਨੂੰ ਪੁੱਛ ਕੇ ਦੇਖਦੇ ਹਾਂ, ਪੁੱਠਾ ਸਵਾਲ ਸਿੱਧਾ ਜਵਾਬ ਦੇਗਾ, ਪਰ ਮੇਰੇ ਕੋਲ ਪੁੱਠਾ ਵੀ ਜਵਾਬ ਨਹੀਂ ਸੀਗਾ because ਇਹ ਪੋਸੀਬਲ ਹੀ ਨਹੀਂ ਹੈ।
ਇਹ ਬੁਝਾਰਤ ਆ ਜੀ, ਬੁਝਾਰਤ।
ਸੋ
ਉਹਨਾਂ ਨੇ ਸਮਝਿਆ ਕਿ ਜੇ ਬਜ਼ੁਰਗ ਆ, ਇਹਨੂੰ ਬੁਝਾਰਤਾਂ ਆਉਂਦੀਆਂ ਹੋਣਗੀਆਂ। ਮਾਂ ਜੰਮੀ ਨਹੀਂ ਪੁੱਤ ਕੋਠੇ ਤੇ, ਇਹਦਾ ਮਤਲਬ ਪਤਾ ਕੀ ਆ? ਧੂੰਆਂ।
ਓਕੇ।
ਤੁਹਾਨੂੰ ਨਹੀਂ ਪਤਾ?
ਨੋ, ਮੈਨੂੰ ਨਹੀਂ ਸੀ ਸਰ ਪਤਾ।
ਹੂੰ
ਐਕਚੁਅਲ ਦੇ ਵਿੱਚ ਉਹਨਾਂ ਨੇ ਇੱਕ ਹੋਰ ਮੈਨੂੰ ਪੁੱਛਿਆ, ਮੈਨੂੰ ਕਹਿੰਦੇ ਵੀ ਸੱਥ ਬਾਰੇ ਦੱਸੋ।
ਹਾਂ, ਸੱਤ
ਅਤੇ ਆਈ ਥੋਟ ਵੀ ਮਤਲਬ ਪੰਜਾਬ ਦੀ ਹਿਸਟਰੀ ਹੈ ਅਤੇ ਮੈਨੂੰ ਦੱਸਣਾ ਚਾਹੀਦਾ। ਅਤੇ ਫਿਰ ਮੈਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਇਸ ਤਰ੍ਹਾਂ ਮੈਂ ਉਹਨਾਂ ਨੂੰ ਜਵਾਬ ਦਿੱਤਾ ਸਰ, ਅਤੇ ਉਹ ਮੈਂ ਪਾਸ ਹੋ ਗਿਆ ਸੀ ਉਹਦੇ ਵਿੱਚ।
ਸੱਤ। ਅੱਛਾ, ਉਹ ਵੀ ਉਹ ਵੀ ਉਹਨਾਂ ਨੂੰ ਵੀ ਨਹੀਂ ਪਤਾ ਸੀ ਇਹਦਾ ਮਤਲਬ।
ਹਾਂਜੀ।
ਸੱਥ ਪਤਾ ਕੀ ਹੁੰਦਾ?
ਸੌਰੀ।
ਥੱਲੇ ਕਮੈਂਟਾਂ 'ਚ ਹੁਣ ਦਰਸ਼ਕ ਆਪ ਹੀ ਦੱਸਣਗੇ।
ਓਕੇ। ਅਤੇ ਸਰ ਇੱਕ ਉਹਨਾਂ ਨੇ ਮੈਨੂੰ ਇਹ ਵੀ ਪੁੱਛਿਆ ਵੀ ਤੁਹਾਡੇ ਗ੍ਰੈਂਡ ਡਾਟਰ, ਗ੍ਰੈਂਡ, ਹਾਂ, ਯੈਸ, ਹਾਂਜੀ, ਉਹ ਉਹੀ ਕਹਿ ਰਹੇ ਸੀ ਅਤੇ ਉਹ ਕਹਿ ਰਹੇ ਨੇ ਵੀ ਤੁਹਾਡੇ ਪੋਤੀ ਪੋਤਾ ਹੈਗੇ ਨੇ।
ਪੋਤੀ ਪੋਤੇ, ਸਿੱਧਾ ਪੰਜਾਬੀ ਦੱਸੋ। ਹਾਂ ਹੂੰ
ਅਤੇ ਮੈਂ ਕਿਹਾ ਸਰ ਮੈਂ ਤਾਂ ਵਿਆਹਿਆ ਹੀ ਨਹੀਂ ਹੈਗਾ, ਮੈਂ ਤਾਂ ਸਿੰਗਲ ਹਾਂ, ਸਿੰਗਲ ਚਾਈਲਡ ਹਾਂ।
ਹਾਂ, ਤੁਸੀਂ ਅਨਮੈਰਿਡ ਹੋ ਤੁਸੀਂ।
ਹਾਂਜੀ, ਸ ਅਤੇ ਬਟ ਮੇਰੇ ਬੇਟੇ ਦੇ ਵਿਆਹ ਹੋਇਆ,
ਹਾਂ, ਬੇਟੇ ਦੇ।
ਬੇਟੇ ਦਾ ਵਿਆਹ ਹੋਇਆ ਇੱਥੇ। ਸਰ ਉਹ ਬਹੁਤ ਉਲਝਾਉਂਦੇ ਨੇ ਸਰ, ਉਹ ਬਹੁਤ ਉਲਝਾਉਂਦੇ ਨੇ ਸਰ, ਬਹੁਤ ਸਰ ਬਹੁਤ ਉਲਝਾਉਂਦੇ ਨੇ ਜੀ।
ਮਤਲਬ ਇਹ ਇਹ ਕਿਹੜੀ ਸਾਇੰਸ ਆ? ਇਹ ਕਿਹੜੀ ਸਾਇੰਸ ਆ? ਨਹੀਂ ਨਹੀਂ, ਤੁਹਾਡਾ ਇਹ ਤੁਹਾਡਾ ਵਿਆਹ ਨਹੀਂ ਹੋਇਆ, ਤੁਹਾਡੇ ਬੱਚੇ ਦੇ ਬੇਟੇ ਦੇ ਬੇਟੇ ਨੇ, ਇਹ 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 ਕਿਹੜੀ ਸਾਇੰਸ ਹੋ ਗਈ?
ਸਰ ਪਤਾ ਨਹੀਂ ਸਰ ਮੈਨੂੰ ਉਹਨਾਂ ਨੇ ਜਿਸ ਤਰ੍ਹਾਂ ਪੁੱਛਿਆ, ਮੈਂ ਤਿੰਨ ਵਾਰ ਸੁਸੂ ਕਰਨ ਗਿਆ ਜੀ।
ਹਾਂ ਹਾਂ, ਵਿੱਚ ਤਾਂ ਨਹੀਂ ਨਿਕਲ।
ਬਹੁਤ ਵਾਰ ਹੋਇਆ ਸਰ ਇਸ ਤਰ੍ਹਾਂ ਹੋ ਹੋ ਸਕਦਾ ਸੀਗਾ, ਬਟ ਮੇਰੇ ਕੋਲ ਪਜਾਮਾ ਕੁਛ ਮੈਨੂੰ ਮੈਨੂੰ ਬੈਗ ਹੀ ਨਹੀਂ ਖੋਲ੍ਹਣ ਦਿੱਤਾ ਉਹਨਾਂ ਨੇ।
ਹਾਂ, ਛੋਟੇ ਹੁੰਦੇ ਜਿਹੜਾ ਅਕਸਰ ਬੱਚਿਆਂ ਦਾ ਜਿਹੜਾ।
ਅਤੇ ਫਿਰ ਮੈਂ ਕਿਹਾ ਵੀ ਮੈਂ ਵਿੱਚ ਨਹੀਂ ਕਰ ਸਕਦਾ, please I want diaper.
ਹੂੰ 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 Okay. Canada ਦੇ ਵਿੱਚ ਕੀ ਖਾਸ ਲੱਗਦਾ ਸੀ? ਕੀ ਉੱਥੇ ਜਿਹੜੀ ਬਰਫ਼ ਡਿੱਗਦੀ ਉਹ?
ਸਰ ਐਕਚੁਅਲੀ ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਾਂਗਾ, ਪਲੀਜ਼ ਤੁਸੀਂ ਰੀਲਾਂ ਦੇਖ ਕੇ ਬਿਲਕੁਲ ਨਾ ਜਾਓ, because ਉੱਥੇ ਬਹੁਤ ਪੈਸਾ ਹੈ।
ਹੂੰ
ਆਪਾਂ ਨੂੰ ਰੀਲਾਂ ਵਿੱਚ ਲੱਗਦਾ ਵੀ ਉੱਥੇ ਪੈਸਾ ਨਹੀਂ ਹੈਗਾ, ਲੇਕਿਨ ਉੱਥੇ ਬਹੁਤ ਪੈਸਾ ਆ। ਤੁਸੀਂ ਨੌਜਵਾਨ ਜਾ ਕੇ ਵੀ ਮਿਹਨਤ ਕਰ ਸਕਦੇ ਹੋ।
ਹੂੰ
ਪਲੀਜ਼ ਮੇਰੇ ਵਾਂਗੂ ਕੋਈ ਦਿਮਾਗ ਨਾ ਲਾਵੇ। ਆਈ ਥੋਟ ਵੀ ਮੈਂ ਨੌਜਵਾਨ ਜਾਊਂਗਾ, ਮੈਨੂੰ ਕੰਮ ਨਹੀਂ ਮਿਲਣਾ, ਵੀ ਕੈਨੇਡਾ ਦੇ ਵਿੱਚ ਕੰਮ ਨਹੀਂ ਹੈਗਾ।
ਹੂੰ
ਸੋ that's why ਮੈਂ ਸੋਚ ਰਿਹਾ ਸੀ ਵੀ ਪੈਨਸ਼ਨ ਤਾਂ ਚੱਲ ਮਿਲੇਗੀ, ਬਟ
ਨਹੀਂ, ਬਰਫ਼ ਉੱਥੇ ਸ਼ੌਂਕ ਸੀ ਕਿ ਬਰਫ਼ ਡਿੱਗਦੀ ਦੇਖਣੀ।
ਸਰ ਬਰਫ਼ ਤੇ ਡਿੱਗੇਗੀ ਤਾਂ ਸਿਰ ਨਾ ਫਟ ਜਾਏਗਾ ਤੁਹਾਡਾ, ਉਹ ਤਾਂ ਸਨੋ ਪੈਂਦੀ ਹੈ ਜੀ।
ਅੱਛਾ, ਨਿੱਕੇ ਨਿੱਕੇ ਉਹ ਉਹ ਜਾਂ ਪੰਜਾਬੀ ਚ ਆਪਾਂ ਸਿੱਧਾ ਜਿਹਾ ਕਹਿ ਦਿੰਦਾ ਨਾ, ਜਟਕੀ ਜੀ ਬੋਲੀ ਜਿਵੇਂ।
ਯੈਸ. ਨੋ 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 ਸਰ, ਬਰਫ਼ ਗਿਰੇਗੀ ਨਾ ਤਾਂ ਮਤਲਬ ਬਹੁਤ ਸਟਿਚਸ ਲੱਗਣੇ ਨੇ।
ਕਿੱਦਾਂ ਕਿ ਉਹ ਪੰਜਾਬੀ ਤੋਂ
ਮਤਲਬ ਸਰ ਉਹ ਸਿਲਾਈ ਕਢਾਈ ਨਹੀਂ ਹੁੰਦੀ ਇੱਥੇ ਜਦੋਂ ਟਾਂਕੇ।
ਟਾਂਕੇ। ਅੱਛਾ, ਜੇ ਬਰਫ਼ ਅ, ਬਾਈ ਦੀ ਵੀ ਗੱਲ ਹੈ, ਮੈਂ ਮੈਂ ਵੀ ਥੋੜਾ ਜਿਹਾ ਗਲਤ।
Yes
ਚਲੋ ਇੱਕ ਜਿਵੇਂ ਪੰਜਾਬੀ 'ਚ ਕਹਿੰਦੇ ਨੇ ਬਰਫ਼ ਡਿੱਗਦੀ ਹੈ, ਉਹ ਬਰਫ਼ ਡਿੱਗਦੀ ਕਹਿੰਦਾ ਸਿਰ ਪਾਟ ਜਾਊਗਾ ਤਾਂ ਟਾਂਕੇ ਲੱਗਣਗੇ।
ਯੈਸ
ਚਲੋ ਅ, ਇੱਕ ਮਿਸਾਲ ਵੀ ਨੇ, ਠੀਕ ਹੈ ਜੀ। ਲਾਹਨਤ ਤਾਂ ਆਪਾਂ ਪਾ
ਸਰ, ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਵੀ ਨਾਮ ਹੋ ਗਿਆ ਜੀ।
ਹੋ ਗਿਆ। ਜਿਹੜਾ ਗਿਨੀਜ਼ ਬੁੱਕ ਅਵਾਰਡ ਤੁਹਾਨੂੰ ਮਿਲਣਾ ਆ, ਇਹ ਇਹ ਮੈਂ ਸੁਣਿਆ ਕਿ ਇਹ ਤੁਹਾਨੂੰ ਅਵਾਰਡ ਲੈਣ ਵਾਸਤੇ ਕੈਨੇਡਾ ਜਾਣਾ ਪੈਣਾ।
Yes sir, That's why sir ਮੈਂ ਅਪੀਲ ਕਰ ਰਿਹਾ ਜੀ, ਮੈਂ that's why ਦਿਖਾ ਰਿਹਾ। ਪਲੀਜ਼ ਤੁਸੀਂ ਇੱਕ ਵਾਰ ਤਾਂ ਲ- ਮੈਨੂੰ ਜਾ ਲੈਣ ਦਿਓ, ਪਲੀਜ਼ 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 ਮੈਨੂੰ ਜਾ ਲੈਣ ਦਿਓ, because ਇੱਥੇ ਦੀ ਪੁਲਿਸ ਇਹ ਕਹਿ ਰਹੀ ਹੈ ਵੀ ਮਤਲਬ ਤੂੰ ਅਵਾਰਡ ਨਹੀਂ ਲੈ ਆ ਸਕਦਾ ਤੂੰ।
ਹੂੰ ਹੂੰ ਆ ਦੇਖੋ ਜੀ, ਦੇਖੋ, ਜਿਵੇਂ ਕਹਿੰਦੇ ਨੇ ਅ, ਰ- ਹੂੰ
ਮੈਂ ਅਵਾਰਡ ਲੈ ਕੇ ਸਰ ਵਾਪਸ ਆ ਜਾਵਾਂਗਾ, ਮੈਂ ਸੌ ਆਈ ਸਵੈਰ ਮੰਮੀ ਦੀ ਸਹੁੰ ਲੱਗੇ ਮੈਂ ਵਾਪਸ ਆ ਜਾਵਾਂਗਾ ਸਰ।
ਹੂੰ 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 ਤੁਹਾਨੂੰ ਇੱਕ ਉਹ ਜਿਵੇਂ ਸੌ ਗਾਹਕਾਂ ਦੀ ਸਹੁੰ ਵੀ ਖਾਂਦੇ ਹੋ ਤੁਸੀਂ,
ਯੈਸ, ਦੇਖੋ ਉਹ ਉਹ ਬੁਲਾ ਰਹੇ ਨੇ।
ਬੁਲਾ ਰਹੇ ਨੇ। ਚਲੋ ਦਰਸ਼ਕੋ, ਤੁਸੀਂ ਦੇਖ ਲਿਆ ਕਿ ਇਹੋ ਜਿਹੇ ਪੁੱਠੇ ਕੰਮ ਕਰਕੇ ਜਾਓਗੇ ਤਾਂ ਜਿਵੇਂ ਕਹਿੰਦੇ ਨੇ ਚੋਰ ਨੂੰ ਤਾਂ ਡਰ ਹੁੰਦਾ ਹੀ ਆ, ਤੁਸੀਂ ਅੱਜ ਨਹੀਂ ਕੱਲ੍ਹ ਨਹੀਂ ਦੀ ਪਰਸੋਂ ਨਹੀਂ ਫੜੇ ਜਾਣ। ਜਿਵੇਂ ਕਹਿੰਦੇ ਸੌ ਦਿਨ ਚੋਰ ਦੇ ਤੇ ਇੱਕ ਦਿਨ ਸਾਧ ਦਾ।
ਸਰ ਸੌ ਦਿਨ ਤਾਂ ਹੁੰਦੇ ਆ ਨਾ ਜੀ, ਤੁਸੀਂ ਇੰਨਾ ਕਿਉਂ ਕੰਪਲਿਕੇਟ ਕਰਦੇ ਹੈਗੇ? ਸੌ ਦਿਨ ਤਾਂ ਚੋਰ ਦੇ ਹੁੰਦੇ ਆ ਨਾ ਜੀ, ਇੱਕ ਦਿਨ ਨਾਲ ਕੀ ਹੋ ਜਾਏਗਾ? ਇੱਕ ਦਿਨ ਨਾਲ ਨਾਇਕ ਫਿਲਮ ਤਾਂ ਨਹੀਂ ਬਣਨ ਲੱਗੀ।
ਚਲੋ ਦੇਖੋ ਦਰਸ਼ਕ ਜੀ, ਜਿਨ੍ਹਾਂ ਨੇ ਇਹ ਕੰਮ ਕਰਨੇ, ਪੁੱਠੇ ਕੰਮ ਕਰਨੇ, ਉਹਨਾਂ ਨੇ ਕਰੀ ਜਾਣੇ ਆ। ਜਿਹੜੇ ਸਮਝ ਜਾਣਗੇ ਸਮਝ ਜਾਣਗੇ, ਕਿਉਂਕਿ ਜ਼ਿੰਦਗੀ ਬੜੀ ਵਡਮੁੱਲੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਸ਼ੁਕਰੀਆ।
ਕੈਨੇਡਾ। ਚਲੋ।